ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਇਹ ਜਿੰਨੇ ਵੀ ਆਪਣੇ ਵਲੌਗਸ ਨੇ, ਇਹ 1 ਤੋਂ 2 ਮਹੀਨੇ ਪੁਰਾਣੀਆਂ ਵੀਡੀਓਜ਼ ਆ ਤੇ ਜਿਹੜੀਆਂ ਕਿਸੇ ਵਜ੍ਹਾ ਕਰਕੇ ਆਪਾਂ ਅਪਲੋਡ ਨਹੀਂ ਸੀ ਕਰ ਪਾ ਰਹੇ, ਤੇ ਹੁਣ ਸਾਰੇ ਵਲੌਗਸ ਆਪਣੇ ਇਹ ਪੁਰਾਣੇ ਹੀ ਅਪਲੋਡ ਹੋਣਗੇ, ਜਿੰਨੀਆਂ ਵੀ ਆਪਣੇ ਕੋਲ ਵੀਡੀਓ ਪਈਆਂ ਆ। ਤੇ ਉਸ ਤੋਂ ਬਾਅਦ ਜਿਹੜੇ ਅੱਗੇ ਅੱਗੇ ਬਣਦੇ ਜਾਣਗੇ ਤੇ ਆਪਾਂ ਰੈਗੂਲਰ ਪਾਉਂਦੇ ਜਾਵਾਂਗੇ। ਹਰ 3 ਦਿਨ ਬਾਅਦ ਜਾਂ 2 ਦਿਨ ਬਾਅਦ ਇੱਕ ਵਲੌਗ ਆਪਣਾ ਆਇਆ ਕਰੂ। Thank you ਜੀ।
ਚੱਲ।
ਕਰੋ।
ਗਲਤ ਗੱਲ ਕਹਿ ਗਿਆ ਥੋੜੀ। ਚੱਲ ਚੱਲ।
ਚਲੋ ਬਣੋ ਹੁਣ ਰੋਮੋ। ਕੌਣ ਕਰਦਾ ਸੀ? Triple H.
Triple H. ਚੱਲ, ਪਹਿਲੀ ਵਾਰੀ ਤੇਰੀ।
ਚਲੋ, ਫਤਿਹ ਦੀ ਵਾਰੀ।
ਚੱਲ ਲੈ ਆ ਪਾ ਦੇ। ਚੱਲ।
ਚੱਲ, ਤੇਰੀ ਵਾਰੀ।
ਟਰਬੋ। ਟਰਬੋ ਤੂੰ ਇੰਨੇ ਆਈ ਆਈ ਜਾਂਦੀਆਂ।
ਅਨਾਰ। ਮੇਰੇ ਤਾਂ ਪਹਿਲੇ ਗਲੇ 'ਚ ਵੜ ਜਾਂਦਾ।
ਕਿਉਂ, ਹੁਣ ਕੀ? ਚੱਲ।
ਮੈਂ ਟਰਬੋ ਡੇਢਾ ਤੇ ਹੱਥ ਇਹਨੇ ਹਸਾਤਾ, ਕਹਿੰਦਾ ਮੇਰਾ ਗਲੇ 'ਚ ਫਸ ਗਿਆ।
ਕਹਿੰਦਾ ਲੀਕ ਹੀ ਹੋ ਗਿਆ ਕਹਿੰਦਾ। ਮੇਰੇ ਤਾਂ ਢਿੱਡ 'ਚ ਹੀ ਚੱਲ ਜਾਂਦਾ ਫਸ ਕੇ।
ਦੋ, ਤਿੰਨ, ਚਾਰ, ਪੰਜ, ਛੇ, ਛੇ ਵਾਰੀ ਨਹਾਉਣਾ ਪੈਣਾ ਸਾਰਿਆਂ ਨੂੰ।
ਆਹ ਦੇਖ, ਹੁਣ ਬਣਿਆ ਟਰਬੋ ਉੱਧਰ।
ਆਂਦਰਾਂ ਦਾ ਜ਼ੋਰ ਲੱਗ ਜਾਣਾ ਮੁੜ ਕੇ।
ਪੰਜ ਨਹੀਂ ਮੈਂ ਪਾਇਆ, ਆਪੇ ਪੈ ਜਾਣਾ।
ਮੇਰੇ ਤਾਂ ਮੂੰਹ 'ਚ ਹੀ ਫਸ।
ਹੋ ਗਏ ਗਾਇਬ। ਉਹ ਇਕੱਲਾ ਹੀ ਲੱਗਿਆ।
ਆ ਚੱਲਿਆ ਟਰਬੋ ਹੁਣ। ਇਹ ਬਣਾਈ।
ਜੀ ਮੁੰਡੇ ਸਾਡੇ ਅੱਜ ਲੱਗੇ ਹੋਏ ਆ ਯੂਰੀਆ ਸਲਫਰ ਲਾਉਣ, ਨਵੇਂ ਨਵੇਂ ਫਾਰਮਰ ਬਣ ਰਹੇ ਆ ਮੁੰਡੇ। ਹਾਂ, ਪਾ ਦੇ। ਫਿਰ ਲਾਉਣਾ ਸੀ ਪਾਣੀ। ਚੱਲ ਫਤਿਹ ਪੁੱਤ, ਪਿੱਛੇ ਰਹੀਂ ਹੁਣ ਤੂੰ ਇਹਨੂੰ ਸੱਚ ਚੁੱਤੇ ਤੂੰ ਨਾ ਰਲਾਈ। ਤਾਂ ਹੱਥ ਨਹੀਂ ਲਾਉਣੇ, ਪਹਿਲਾਂ ਧੋ ਕੇ ਹੱਥ, ਮੂੰਹ ਨੂੰ ਨਹੀਂ ਲਾਈਦੇ ਹੁੰਦੇ ਹੱਥ। ਪਾ ਦੇ, ਪਾ ਦੇ, ਆਪਾਂ ਕਿਹੜਾ ਮਸਾਲੇ ਭੁੱਕਣੇ ਆ ਉੱਤੇ। ਲੱਗ ਗਏ ਜੀ ਪਾਣੀ ਲਾਉਣ, ਮੋਟਰ ਚੱਲਦੀ ਪਈ ਆ ਦੂਜੇ ਕਿਆਰੇ ਨੂੰ ਤੇ ਪਹਿਲਾ ਪਾਣੀ ਲੇਟ ਕਣਕ ਦਾ। ਇੱਕ ਮਿੰਟ, ਮੁੰਡਾ ਸਾਡਾ ਕਹੀ ਲੈ ਕੇ। ਇੱਥੇ ਅੱਜ ਇੱਕ ਬੰਦਾ ਆਊ, ਉਹਨੇ ਇੱਥੇ ਮੋਟਰਸਾਈਕਲ ਫਸਾਉਣਾ ਤੇ ਉਹਦੀ ਲਾਈਵ ਕਵਰੇਜ ਜੇ ਸਾਡੇ ਤੋਂ ਹੋਈ ਨਾ, ਅਸੀਂ ਦਿਖਾਵਾਂਗੇ। ਕਣਕ ਵਿੱਚ ਦੀ ਮੋਟਰਸਾਈਕਲ ਕੱਢਦਾ ਹੁੰਦਾ, ਅੱਜ ਦੱਸਣਾ ਨਹੀਂ ਉਹਨੂੰ। ਰਾਤ ਨੂੰ ਜਦੋਂ ਆਇਆ ਨਾ, ਉਹਨੇ ਸਿੱਧਾ ਖੇਤ ਵਿੱਚ ਵਾੜਨਾ ਮੋਟਰਸਾਈਕਲ, ਬਸ ਫੇਰ ਵੱਜਣੀਆਂ ਚੀਕਾਂ, "ਉਹ ਮੇਰਾ ਮੋਟਰਸਾਈਕਲ ਕਢਾ ਦੋ ਓਏ।" ਉਹਨੇ ਕਹਿਣਾ, ਮੈਨੂੰ ਦੱਸਿਆ ਕਿਉਂ ਨਹੀਂ। ਲਓ ਜੀ, ਬੰਦੇ ਸਾਡੇ ਲੱਗੇ ਖੇਡਣ।
ਕਿੱਧਰ? ਬਹੁਤ ਖੇਡਿਆ ਮੈਂ ਤਾਂ ਪਹਿਲਾਂ।
ਸਰੀਰ ਜਿਹਾ ਗਰਮ ਹੋ ਜਾਂਦਾ। ਮਣੀ ਹੁਣੀ ਲੱਗੇ ਹੋਇਆ ਖੋਲ੍ਹਣ। ਫੋਨ ਲਾਹੁਣਾ ਪੈਣਾ ਨਾ ਕੰਨ ਤੋਂ। ਠੰਡ ਬਹੁਤ ਜ਼ਿਆਦਾ ਸੀ ਤੇ ਪ੍ਰਭ ਕਹਿੰਦਾ ਆਪਾਂ ਅੱਗ ਬਾਲ ਲੈਂਦੇ ਆ, ਨਾਲੇ ਬੈਠ ਕੇ ਕਰਦੇ ਗੱਲਾਂ ਤੇ ਨਾਲੇ ਚਲਾਉਂਦੇ ਮੋਬਾਈਲ। ਮੈਂ ਕਿਹਾ ਚੱਲ ਠੀਕ ਆ, ਕੰਮ ਦੇ ਨਾਲ ਨਾਲ ਥੋੜ੍ਹਾ ਜਿਹਾ ਸਰੀਰ ਵੀ ਗਰਮ ਕਰ ਲਈਏ। ਹਾਂ, ਲਓ ਜੀ, ਇੰਨੀ ਰੌਣੀ ਹੋ ਗਈ ਸਾਡੀ।
ਇੱਧਰ ਲਾ ਗਿਆ ਸਾਰਾ। ਆ ਲਿਆਂਦਾ ਆਪਾਂ ਹਸਕੀ, ਮਾਮੇ ਦਾ ਮੁੰਡਾ ਲੈ ਕੇ ਆਇਆ ਇਹਨੂੰ, ਗਿਫਟ ਹੀ ਕੀਤਾ ਇਹਨੇ। ਦੇਖੋ ਫਿਰ।
ਉਹ ਤੋਂ ਸੰਗਲੀ ਠੰਡੀ।
ਤੋਂ ਕੰਨਾਂ ਨੂੰ ਪੈਂਦੀ ਆ।
ਆ ਬੰਦਾ ਦੀ ਬਾਹਰ ਭੈਣ ਦੀ ਜਾਵਿਆ ਤੂੰ ਅੱਗੇ।
ਉਹ ਜੁਗਾੜ ਕਰਨਾ ਪੈਣਾ ਨੇ, ਬਿਮਾਰ ਹੋ ਜਾਣਾ ਉਹਨੇ, ਉਪਰਾ ਕਰਦਾ।
ਮੈਨੂੰ ਓਪਰਾ ਵੀ ਤੇ ਇਹਨੂੰ ਦੁੱਧ ਪਾਉਣਾ ਬੰਦ ਕਰਨਾ ਪੈਣਾ।
ਉਹ ਰਹਿੰਦਾ ਨਾਲ।
ਨਹੀਂ ਬ్రో, ਇਹਦਾ ਬੁਰਸ਼ ਬਰਸ਼ ਲਿਆਉਣੇ ਆ।
ਸਾਲਿਆ ਬਾਹਾਂ ਮੇਰੀਆਂ ਅੱਗੇ ਦੁਖਣ ਡਈਆਂ ਭੈਣ।
ਆ ਜੀ ਬੰਦਾ ਜਰਮਨ ਤੋਂ ਜਰਮਨ ਸ਼ੈਫਰਡ ਦਾ ਹਸਕੀ ਲੈ ਕੇ ਆਇਆ।
ਆਇਆ ਭੈਣ ਚੋਦ ਹਸਤੀ ਦਾ।
ਆਓ ਆਪਣਾ ਇੰਡੇਰੀਅਨ ਬੁੱਲ, this is Iberian bull. Iberian ਓਏ
ਇਹਦਾ ਟਰਬੋ ਨੂੰ ਮੈਂ ਦੱਸਦਾ
ਵੀਡੀਓ ਬੁੜੀਓ ਪਾਈ ਨਾ ਭੈਣ ਨੂੰ ਕੋਈ।
ਨਹੀਂ
ਬੈਠਾ ਨਾ, ਉਹਦਾ ਨਾਲ ਵਾਰਾ ਕੁੱਤਾ ਆ ਗਿਆ ਇੱਥੇ, ਇੰਨਾ ਕੁ ਸੀਗਾ।
ਉਦਾਂ ਸਨੈਪਚੈਟ ਤੇ ਭੇਜ ਦੀ ਮੈਨੂੰ। ਕੀ ਕਰਨਾ ਪ੍ਰਭ?
ਹਾਂ, ਮੈਂ ਕਿਹਾ ਵਧੀਆ ਗਾਣਾ ਗਾਉਂਦੇ।
ਆਹ ਵਾਲਾ।
ਅਰਜਨ ਢਿੱਲੋਂ ਸਵੈਗ ਲਿਆ ਵਿੱਚ ਸਵੈਗ।
ਮੈਵਰਿਕ ਨੋ, ਓ ਮੈਵਰਿਕ ਮੈਵਰਿਕ।
ਇੱਧਰ ਇੱਕ ਹੋਰ ਸਿਆਪਾ ਪੈ ਗਿਆ, ਕੁਲਵਿੰਦਰ ਦੀ ਟਰਾਲੀ ਖੁੱਭ ਗਈ ਜਵੀ ਨਾਲ ਭਰੀ ਹੋਈ। ਰੱਸੇ ਪਾ ਪਾ ਕੱਢਣ ਲੱਗੇ ਆ, ਹੁਣ ਆਪਾਂ ਕੱਢਣ ਆਏ ਆ ਉਹਨੂੰ ਆਪਣਾ ਝੋਟਾ ਲੈ ਕੇ। ਤੇ ਖੇਤ ਗਿੱਲੇ ਕਰਕੇ ਟਰੈਕਟਰ ਖੁੱਭਦਾ ਪਿਆ ਆ, ਤਾਂ ਕਰਕੇ ਫਿਰ ਹੁਣ ਦੋ ਟਰੈਕਟਰਾਂ ਨਾਲ ਕੱਢਾਂਗੇ ਇਹਨੂੰ।
ਉਹ ਪਾਲਾ ਪਾਲਾ, ਉਹਨੇ ਅੱਜ ਮਾਲ ਵਧੀਆ ਖਾਦਾ ਹੋਇਆ। ਚੱਕ ਦੇ।
ਮਾਲ ਵੱਧ ਘਿੜ ਗਿਆ ਲੱਗਦਾ। ਉਹ ਤਾਂ ਹੈ ਨਹੀਂ ਗਾ ਟਰਬੋ ਵਾਲਾ ਤਾਂ ਲਾਈ।
ਖਰਾਬ ਹੋ ਗਈ
ਨਹੀਂ ਚੱਲਦੀ ਹੈ, ਤਾਰ ਚ ਨੁਕਸ ਉਰਿਓਂ ਪਿਆ ਹੋਇਆ ਜਿੱਥੋਂ ਇਹਦਾ ਪਲੱਗ ਜਿਹਾ ਆ।
ਪਹਿਲੇ ਛੋਟਾ ਚੱਕ ਲੋ, ਖਰਾਬ ਹੋਣਾ ਜਗ੍ਹਾ
ਛੋਟਾ ਚੱਕ ਲੋ ਯਾਰ, ਛੋਟਾ ਚੱਕੋ।
ਐਨਾ ਨਾ ਚੱਕ ਥੋੜਾ ਵੱਧ ਮੈਂ ਉਹ ਗਾਹਾਂ ਉੱਤੇ ਲਾਉਣੇ ਤੋਂ ਲੈ ਹੋ ਜਾਣਗੇ, ਨਹੀਂ ਲੱਗਣੇ ਨਹੀਂ।
ਲਾ ਬਾਈ ਸ਼ੇਰਾ।
ਇਹਨਾਂ ਦਾਰੂ ਮੀਟ ਦੀ ਘਾਟ ਆ।
ਤੈਨੂੰ ਕਾਹਦੀ ਘਾਟ ਆ?
ਪ੍ਰਭੂ ਕੇ ਬਚਨ ਕੀ।
ਛਿੱਤਰਾਂ ਦੀ ਘਾਟ ਆ। ਹੋਰ ਯਾਰ।
ਇਹ ਮੰਡੀ ਵਾਲੇ ਕੰਡਾ ਕਰਾਉਣਾ ਜਗ੍ਹਾ।
ਹਾਂ, ਮੰਡੀ ਵਾਲਾ ਠੀਕ ਹੈ ਜੀ, ਠੀਕ ਹੈ।
ਆਹੋ, ਮੰਡੀ ਵਾਲਾ ਕਰਾ ਕੇ ਨਾ ਮੁੜਦਾ ਹੋਇਆ ਉਹਦੀ ਪਰਚੀ ਆ ਲਿਆਈ ਟਰੈਕਟਰ ਟਰਾਲੀ ਦੀ।
ਉਹ ਤਾਂ ਫ੍ਰੀ ਹੋਈ ਹੁੰਦੀ ਆ ਨਾ।
ਆਹੋ, ਉਹਨੂੰ ਕਹ ਮੁੜਵਾ ਕੰਡਾ ਕਰਾਉਣਾ, ਉਹਨੂੰ ਦਾ ਕਹਿ ਦੀ।
ਲਾ ਬਾਈ।
ਜੇ ਨਾ ਹੋਊਗਾ, ਜੇ ਕਹੂਗਾ ਤਾਂ ਕਹ ਕੱਲ ਨੂੰ ਤਾਂ ਡੈਡੀ ਦੇ ਦੂ ਆਪੇ। ਹਾਲ ਤਾਂ ਮੁੜਦੇ ਬੰਦੇ। ਜੇ ਯਾਰ ਨਹੀਂ ਵੀ ਦੇਵੇਂਗਾ ਤਾਂ ਕਹ ਫੇਰ ਫੜਾ ਦਿਆਂਗੇ, ਜੇ ਨਹੀਂ ਫਿਰ ਕੋਲੇ
ਬਈ ਕੱਟ ਲੈ ਆਇਆ ਕਰੋ।
ਥੋੜਾ ਥੱਬਾ ਕਰਨਾ।
ਕੋਈ ਗੱਲ ਨਹੀਂ ਤੇ ਸਰ ਜੂਗਾ।
ਚੱਲ ਚੱਲ ਚੱਲ।